ਸਤਿ ਸ਼੍ਰੀ ਅਕਾਲ ਆਪ ਸਭ ਨੂੰ। ਅੱਲਾ, ਗੋਡ, ਵਾਹਿਗੁਰੂ, ਰਾਮ ਦੀ ਕਿਰਪਾ ਆਪ ਸਭ ਤੇ ਬਣੀ ਰਹੇ। ਸ਼ਾਮ ਦਾ ਸਮਾਂ ਆ, ਗਰਮੀ ਬਹੁਤ ਜ਼ਿਆਦਾ ਆ ਤੇ ਆਪਾਂ ਆ ਗਏ ਆ ਖੇਤ ਵਿੱਚ। ਇੱਥੇ ਤੋੜਾਂਗੇ ਆਪਾਂ ਘੀਆ ਤੇ ਕੱਦੂ। ਸਭ ਤੋਂ ਪਹਿਲਾਂ ਆਪਾਂ ਕੱਦੂ ਤੋੜ ਲੈਂਦੇ ਆ। ਇਹ ਇੱਕੋ ਹੀ ਵੇਲ ਆ, ਬਹੁਤ ਸਾਰੇ ਏਰੀਆ ਦੇ ਵਿੱਚ ਫੈਲ ਗਈ ਆ। ਇਸ ਤੋਂ ਪਹਿਲਾਂ ਵੀ ਆਪਾਂ ਇਹ ਤੋਂ ਬਹੁਤ ਸਾਰੇ ਕੱਦੂ ਜਿਹੜੇ ਆ ਤੋੜ ਲਏ ਆ। ਹੋਰ ਵੀ ਬਹੁਤ ਸਾਰੇ ਕੱਦੂ ਲੱਗੇ ਹੋ ਆ, ਆਪਾਂ ਹੁਣ ਤੋੜ ਲੈਂਦੇ ਆ ਇਹਨਾਂ ਨੂੰ। ਇਹਨਾਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਆ। ਸਬਜ਼ੀ ਆਪਾਂ ਕਈ ਤਰੀਕਿਆਂ ਨਾਲ ਬਣਾ ਸਕਦੇ ਹਾਂ। ਇੱਕ ਤਾਂ ਆਪਾਂ ਸਧਾਰਨ ਤਰੀਕੇ ਦੇ ਨਾਲ ਤੜਕਾ ਲਗਾ ਕੇ, ਜਾਂ ਫਿਰ ਆਪਾਂ ਖੱਟਾ ਮਿੱਠਾ ਕੱਦੂ ਬਣਾ ਸਕਦੇ ਹਾਂ। ਖੱਟਾ ਮਿੱਠਾ ਕੱਦੂ ਬਣਾਉਣ ਦੀ ਵੀਡੀਓ ਮੇਰੇ ਚੈਨਲ Iqwinder Kaur Bhunga ਤੇ ਪਈ ਆ, ਤੁਸੀਂ ਉਸ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ ਕਿ ਅਸੀਂ ਖੱਟਾ ਮਿੱਠਾ ਕੱਦੂ ਕਿੱਦਾਂ ਬਣਾਇਆ। ਸਵੀਟ ਡਿਸ਼ ਦੇ ਤੌਰ ਤੇ ਇਹਦਾ ਹਲਵਾ ਵੀ ਬਹੁਤ ਟੇਸਟੀ ਬਣਦਾ ਆ। ਕੱਦੂ ਨੂੰ ਵੱਖ-ਵੱਖ ਨਾਵਾਂ ਦੇ ਨਾਲ ਜਾਣਿਆ ਜਾਂਦਾ, ਜਿੱਦਾਂ ਅੰਗਰੇਜ਼ੀ ਦੇ ਵਿੱਚ ਤਾਂ ਇਹਨੂੰ ਪੰਪਕਿਨ ਕਹਿੰਦੇ ਆ, ਕਈ ਲੋਕ ਇਹਨੂੰ ਪੇਠਾ ਕਹਿੰਦੇ ਆ, ਕਈ ਇਹਨੂੰ ਕੱਦੂ ਕਹਿੰਦੇ, ਪਰ ਸਾਡੇ ਏਰੀਏ ਦੇ ਵਿੱਚ ਤਾਂ ਇਹਨੂੰ ਕੱਦੂ ਹੀ ਕਹਿੰਦੇ ਆ। ਇਹ ਤਾਂ ਛੋਟਾ ਕੱਦੂ ਆ, ਹਜੇ ਇਹਨੂੰ ਆਪਾਂ ਨਹੀਂ ਤੋੜਿਆ। ਇਹ ਜਦੋਂ ਛੋਟਾ ਹੁੰਦਾ ਇਹਦਾ ਕਲਰ ਬਹੁਤ ਡਾਰਕ ਹੁੰਦਾ ਹੈ। ਜਿੱਦਾਂ ਜਿੱਦਾਂ ਵੱਡੇ ਹੋਈ ਜਾਊਗੇ ਤਾਂ ਇਹਦਾ ਕਲਰ ਆ ਜਿਹੜਾ ਉਹ ਚੇਂਜ ਹੁੰਦਾ ਰਹਿੰਦਾ ਆ। ਵੇਲ ਦਾ ਫੈਲਾਅ ਬਹੁਤ ਜ਼ਿਆਦਾ ਆ, ਘਾਹ ਵੀ ਵਿੱਚ ਬਹੁਤ ਹੋਏ ਆ। ਬਰਸਾਤੀ ਮੌਸਮ ਆ, ਕੀੜੇ ਮਕੌੜੇ ਵੀ ਬਹੁਤ ਹੁੰਦੇ ਆ ਵਿੱਚ, ਇਸੇ ਕਰਕੇ ਸਟਿੱਕ ਦੀ ਹੈਲਪ ਦੇ ਨਾਲ ਆਪਾਂ ਕੱਦੂ ਤੋੜੇ ਆ। ਇਹਨਾਂ ਵੇਲਾਂ ਤੇ ਆਪਾਂ ਕਦੀ ਵੀ ਕੈਮੀਕਲ ਦੀ ਵਰਤੋਂ ਨਹੀਂ ਕਰਦੇ ਹੈਗੇ, ਜਿੱਦਾਂ ਖਾਦ ਜਾਂ ਸਪਰੇਅ ਕਰਨੀ ਹੈ ਨਾ, ਇੱਦਾਂ ਦਾ ਕੁਛ ਵੀ ਅਸੀਂ ਵਰਤਦੇ ਨਹੀਂ ਆ। ਇਹ ਟੋਟਲੀ ਆਰਗੈਨਿਕ ਆ। ਇੱਦਾਂ ਦੀਆਂ ਸੇਮ ਆਪਾਂ ਤਿੰਨ ਵੇਲਾਂ ਇੱਥੇ ਲਗਾਈਆਂ ਸੀਗੀਆਂ। ਸਾਡੇ ਨਾਲ ਦੇ ਖੇਤ ਵਿੱਚ ਇੱਕ ਦਰਖਤ ਸੀਗਾ, ਜਿਸ ਦਿਨ ਉਹ ਵੱਢਣ ਆਏ ਤੇ ਉਹਨਾਂ ਨੇ ਇਹ ਮਿੱਧ ਦਿੱਤੀਆਂ ਸਾਰੀਆਂ। ਉਦੋਂ ਇਹ ਵੇਲਾਂ ਛੋਟੀਆਂ-ਛੋਟੀਆਂ ਸੀਗੀਆਂ, ਇਹੀ ਇੱਕ ਵੇਲ ਬਚੀ ਸੀ, ਉਹ ਵੀ ਮੁਰਝਾ ਗਈ ਸੀਗੀ। ਫਿਰ ਮੈਂ ਸਾਫ਼ ਕਰਕੇ ਚੰਗੀ ਤਰ੍ਹਾਂ ਆਲੇ ਦੁਆਲੇ ਲੱਕੜੀਆਂ ਨੂੰ ਨਾ, ਦਰਖਤ ਦੀਆਂ ਜਿਹੜੀਆਂ ਡਿੱਗੀਆਂ ਸੀਗੀਆਂ, ਤਾਂ ਇਹਨੂੰ ਪਾਣੀ ਪੂਣੀ ਦੇ ਕੇ ਚੰਗੀ ਕੇਅਰ ਕੀਤੀ ਇਹਦੀ। ਉਹ ਰਿਜ਼ਲਟ ਹੁਣ ਤੁਹਾਡੇ ਸਾਹਮਣੇ ਆ। ਬਹੁਤ ਸਾਰੇ ਸਾਨੂੰ ਇਹ ਵੇਲ ਫਲ ਦੇ ਰਹੀ ਆ। ਉਦੋਂ ਗਰਮੀ ਵੀ ਬਹੁਤ ਸੀ ਜਦੋਂ ਇਹਨੂੰ ਬਚਾਇਆ ਸੀ ਇਸ ਵੇਲ ਨੂੰ। ਤਾਂ ਹੀ ਤਾਂ ਕਹਿੰਦੇ ਆ, ਜਿਹਨੂੰ ਰੱਖੇ ਰੱਬ ਤੇ ਉਹਨੂੰ ਮਾਰੇ ਕੌਣ, ਚਾਹੇ ਉਹ ਇਨਸਾਨ ਹੋਵੇ, ਜੀਵ ਜੰਤੂ ਹੋਣ ਜਾਂ ਬਨਸਪਤੀ ਹੋਵੇ। ਇਹਨੂੰ ਤਾਂ ਕਿਹਾ ਜਾਂਦਾ ਹੈ ਮਿਹਨਤ ਦਾ ਫਲ, ਕਰਮਾਂ ਦਾ ਫਲ। ਬਰਸਾਤਾਂ ਦੇ ਦਿਨਾਂ ਕਰਕੇ ਇਸ ਵੇਲ ਦਾ ਫੈਲਾਅ ਬਹੁਤ ਜ਼ਿਆਦਾ ਹੋ ਰਿਹਾ ਹੈ। ਦੇਖੋ, ਹੁਣ ਆਪਾਂ ਆ ਜਾਂਦੇ ਹਾਂ ਘੀਆ ਦੀਆਂ ਵੇਲਾਂ ਵੱਲ। ਇਹ ਵੀ ਦੋ ਵੇਲਾਂ ਆ, ਇਹਨਾਂ ਦਾ ਵੀ ਫੈਲਾਅ ਬਹੁਤ ਜ਼ਿਆਦਾ ਆ। ਬਹੁਤ ਸਾਰੇ ਘੀਆ ਲੱਗਦੇ ਆ ਇਹਨੂੰ ਵੀ। ਪਹਿਲਾਂ ਵੀ ਆਪਾਂ ਕਿੰਨੇ ਘੀਆ ਤੋੜ ਚੁੱਕੇ ਆ ਇਹ ਤੋਂ। ਘੀਆ ਵੀ ਆਪਣੀ ਸਿਹਤ ਲਈ ਬਹੁਤ ਲਾਹੇਵੰਦ ਹੁੰਦੀ ਆ। ਇਹਨੂੰ ਆਪਾਂ ਸਬਜ਼ੀ ਤੋਂ ਇਲਾਵਾ ਕੋਫਤੇ ਬਣਾ ਸਕਦੇ ਹਾਂ ਘੀਆ ਦੇ, ਹੈ ਨਾ। ਫਿਰ ਆਪਾਂ ਖੀਰ ਬਣਾ ਸਕਦੇ ਹਾਂ ਘੀਆ ਦੀ, ਬਹੁਤ ਵਧੀਆ ਬਣਦੀ ਆ। ਘੀਆ ਦਾ ਜੂਸ ਬਹੁਤ ਸਿਹਤ ਲਈ ਫਾਇਦੇਮੰਦ ਹੁੰਦਾ ਆ, ਇਹ ਵੀ ਆਯੁਰਵੈਦਿਕ ਵਿੱਚ ਦੱਸਦੇ ਆ। ਇਹ ਬਹੁਤ ਗਿਣਤੀ ਦੇ ਵਿੱਚ ਲੱਗੇ ਹੋ ਆ।
ਦੇਖੋ ਵੇਲ ਦਾ ਫੈਲਾਅ ਕਿੰਨਾ ਆ, ਸਿਰਫ ਦੋ ਵੇਲਾਂ ਆ ਇਹ, ਇੰਨੇ ਏਰੀਏ ਨੂੰ ਕਵਰ ਕੀਤਾ ਆ। ਇਹ ਆਪਣਾ ਪਿੱਛੇ ਘਰ ਦਿਸਦਾ ਪਿਆ ਆ। ਆਪਣਾ ਘਰ ਆ ਜਿਹੜਾ ਉਹ ਖੇਤ ਵਿੱਚ ਹੀ ਹੈਗਾ ਆ। ਘੀਆ ਵੀ ਬਹੁਤ ਗਿਣਤੀ ਵਿੱਚ ਲੱਗੇ ਹੋਏ ਆ। ਇੱਕ ਦੋ ਆਪਾਂ ਘਰ ਰੱਖ ਕੇ ਬਾਕੀ ਤਾਂ ਆਪਾਂ ਗਿਫਟ ਕਰ ਦਈਦੇ ਆ। ਗਰਮੀ ਨੇ ਤਾਂ ਮੱਤ ਮਾਰੀ ਪਈ ਆ, ਪਰ ਫਲ ਇੰਨਾ ਜ਼ਿਆਦਾ ਆ, ਖੁਸ਼ੀ ਦੇ ਨਾਲ ਆਪਾਂ ਕੰਮ ਕਰਨ ਲੱਗੇ ਹੋਏ ਆ। ਵੀਡੀਓਗ੍ਰਾਫੀ ਲਈ ਸਰਦਾਰ ਜੀ ਮੇਰੀ ਮਦਦ ਕਰਦੇ ਪਏ ਆ। ਬੇਟਾ ਨਿਮਰਤ ਹੈਲਪ ਕਰਦਾ ਹੁੰਦਾ ਆ, ਅੱਜ ਉਹ ਬਿਜ਼ੀ ਆ। ਲਓ ਜੀ, ਘੀਆ ਹੀ ਘੀਆ, ਬਹੁਤ ਸਾਰੀਆਂ ਘੀਆ ਆਪਾਂ ਨੂੰ ਮਿਲ ਗਈਆਂ ਆ। ਬਹੁਤ ਸਾਰੀਆਂ ਬੀਬੀਆਂ ਭੈਣਾਂ ਨੂੰ ਆਪਾਂ ਖੁਸ਼ ਕਰ ਦੇਣਾ ਆ ਆਰਗੈਨਿਕ ਘੀਆ ਕੱਦੂ ਗਿਫਟ ਕਰਕੇ। ਆਪਾਂ ਛੋਟੀਆਂ ਛੋਟੀਆਂ ਤੋੜ ਲਈਆਂ, ਕਿਉਂਕਿ ਜਦੋਂ ਥੋੜ੍ਹੀਆਂ ਵੱਡੀਆਂ ਹੋ ਜਾਂਦੀਆਂ ਤੇ ਜ਼ਿਆਦਾ ਪੱਕ ਜਾਂਦੀਆਂ ਆ। ਜਦੋਂ ਇਹਨਾਂ ਵੇਲਾਂ ਨੂੰ ਆਪਾਂ ਉਗਾਉਂਦੇ ਆ ਸ਼ੁਰੂ ਦੇ ਵਿੱਚ ਤਾਂ ਬਹੁਤ ਜ਼ਿਆਦਾ ਧੁੱਪਾਂ ਪੈਂਦੀਆਂ ਆ, ਉਦੋਂ ਆਪਾਂ ਨੂੰ ਇਹਨਾਂ ਦੀ ਬਹੁਤ ਕੇਅਰ ਕਰਨੀ ਪੈਂਦੀ ਆ। ਪਰ ਜਦੋਂ ਆਪਾਂ ਨੂੰ ਇਹਦਾ ਫਲ ਮਿਲਦਾ ਫਿਰ ਬਹੁਤ ਮਨ ਖੁਸ਼ ਹੁੰਦਾ ਆ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣਾ। ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਵੇਲਾਂ ਦੀ ਕੇਅਰ ਦੇ ਲਈ ਟਿਪਸ ਦੱਸਦੇ ਆ, ਜਿਨ੍ਹਾਂ ਕਰਕੇ ਇੰਨੇ ਘੀਆ ਕੱਦੂ ਲੱਗਣ ਡਏ ਆ। ਹੁਣ ਆਪਾਂ ਆ ਗਏ ਆ ਘਰ ਦੇ ਅੱਗੇ ਵੇਲ ਲਗਾਈ ਆ ਕੱਦੂਆਂ ਦੀ। ਇਹ ਹੋਰ ਕਿਸਮ ਦੇ ਕੱਦੂ ਆ। ਇਹ ਦੇਖੋ, ਬਹੁਤ ਵਧੀਆ ਲੱਗੇ ਹੋਏ ਆ ਇਹ ਵੀ। ਕਾਫੀ ਸਾਰੇ ਕੱਦੂ ਆਪਾਂ ਪਹਿਲਾਂ ਵੀ ਇੱਥੋਂ ਤੋੜ ਚੁੱਕੇ ਆ। ਆਪਾਂ ਹੁਣ ਹੋਰ ਦੇਖਦੇ ਆਂ, ਇਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਹੋਰ ਹੋਊਗਾ। ਇਹ ਜਿਹੜੀਆਂ ਕੱਦੂ ਘੀਆ ਦੀਆਂ ਵੇਲਾਂ ਹੁੰਦੀਆਂ, ਇਹਨਾਂ ਦੇ ਪੱਤਿਆਂ ਤੋਂ ਵੀ ਬਹੁਤ ਸਾਰੀਆਂ ਡਿਸ਼ਿਜ਼ ਤਿਆਰ ਕਰਦੇ ਆ। ਇਹਨਾਂ ਵੇਲਾਂ ਦੇ ਫੁੱਲਾਂ ਤੋਂ ਵੀ ਪਕੌੜੇ ਬਣਾ ਲੈਂਦੇ ਆ। ਇਹ ਆਰਗੈਨਿਕ ਹੋਣ ਕਰਕੇ ਆਪਣੀ ਸਿਹਤ ਨੂੰ ਬੜਾ ਤੰਦਰੁਸਤ ਰੱਖਦੇ ਆ। ਲਓ ਜੀ, ਆਪਾਂ ਨੂੰ ਕੱਦੂ ਇੱਕ ਹੋਰ ਮਿਲ ਗਿਆ ਹੈ। ਨਾਲ ਦੀ ਨਾਲ ਆਪਣਾ ਫੋਟੋ ਸ਼ੂਟ ਵੀ ਹੋਈ ਜਾਂਦਾ ਆ। ਇਹਨਾਂ ਵੇਲਾਂ ਨੂੰ ਬੀਜਣ ਸਮੇਂ ਰੂੜੀ ਜਾਂ ਢੇਰ ਮਿੱਟੀ 'ਚ ਮਿਲਾਉਂਦੇ ਆ, ਜਿਹਨੂੰ ਕੰਪੋਸਟ ਖਾਦ ਕਹਿੰਦੇ ਆ। ਤੇ ਕੀੜੇ ਮਕੌੜਿਆਂ ਦੇ ਬਚਾਅ ਲਈ ਲਸਣ ਤੇ ਪਿਆਜ਼ ਦੇ ਛਿਲਕਿਆਂ ਨੂੰ ਭਿਉਂ ਕੇ ਰੱਖ ਦਈਦਾ ਤੇ ਉਹਦੀ ਸਪਰੇਅ ਜਿਹੜੀ ਆ ਉਹ ਵੇਲਾਂ ਤੇ ਕਰਦੇ ਆ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ। Thank you.